ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab ਤੇ ਮੈਂ ਤੁਹਾਡਾ ਦੋਸਤ bhagwantsinghmatour। ਤਸਵੀਰਾਂ ਰੋਪੜ ਦੀਆਂ ਨੇ, ਜਿੱਥੇ ਇਹ ਨੌਜਵਾਨ ਦੱਸਿਆ ਜਾ ਰਿਹਾ ਹੈ ਕਿ ਆਪਣਾ ਵਿਰੋਧ ਪ੍ਰਦਰਸ਼ਨ ਜਿਹੜਾ ਹੈ ਦਰਜ ਕਰਾਉਣ ਦੇ ਲਈ ਮੁੱਖ ਮੰਤਰੀ ਪੰਜਾਬ ਦੀ ਰੈਲੀ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਨੂੰ ਮੁੱਖ ਮੰਤਰੀ ਪੰਜਾਬ ਦੀ ਸਿਕਿਉਰਿਟੀ ਅਤੇ ਪੁਲਿਸ ਮੁਲਾਜ਼ਮਾਂ ਵੱਲੋਂ ਫੜ ਲਿਆ ਗਿਆ ਤੇ ਜਿਸ ਦੀ ਸੇਵਾ ਬੜੀ ਰੱਜ ਕੇ ਰੂਹ ਦੇ ਨਾਲ ਸੇਵਾ ਕੀਤੀ ਗਈ, ਕਿਉਂਕਿ ਮੁੱਖ ਮੰਤਰੀ ਪੰਜਾਬ ਦੇ ਸਾਹਮਣੇ ਰੋਸ ਪ੍ਰਦਰਸ਼ਨ ਕਰਨ ਦੇ ਲਈ ਇਹ ਨੌਜਵਾਨ ਅ, ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਇਹ ਸਭ ਕੁਝ ਮੁੱਖ ਮੰਤਰੀ ਪੰਜਾਬ ਅਤੇ ਮਾਲਵਿੰਦਰ ਕੰਗ ਦੋਨਾਂ ਦੇ ਧਿਆਨ ਦੇ ਵਿੱਚ ਸੀ, ਕਿਉਂਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਰ ਇੱਕ ਨੌਜਵਾਨ ਦੀ, ਹਰ ਇੱਕ ਪੁਲਿਸ ਮੁਲਾਜ਼ਮ ਦੀ ਜਾਂ ਮੁੱਖ ਮੰਤਰੀ ਪੰਜਾਬ ਦੀ ਜਾਂ ਮਾਲਵਿੰਦਰ ਕੰਗ ਦੀ ਅੱਖ, ਟੇਢੀ ਅੱਖ ਜਿਹੜੀ ਆ ਉਹ ਇਸ ਪਾਸੇ ਨੂੰ ਹੀ ਆ। ਹਰ ਕੋਈ ਇਸ ਪਾਸੇ ਦੇਖ ਰਿਹਾ ਕਿ ਇਸ ਪਾਸੇ ਕੀ ਕੁਝ ਹੋ ਰਿਹਾ, ਇਸ ਪਾਸੇ ਕਿਸ ਤਰ੍ਹਾਂ ਇੱਕ ਨੌਜਵਾਨ ਦੀ ਕੁੱਟਮਾਰ ਹੋ ਰਹੀ ਆ। ਸ਼ਰੇਆਮ ਕੁੱਟਮਾਰ ਕੀਤੀ ਗਈ ਰੋਡ ਦੇ ਵਿੱਚ, ਲੋਕਾਂ ਦੇ ਸਾਹਮਣੇ ਕੁੱਟਮਾਰ ਕਰਦੇ ਹੋਏ ਲੈ ਕੇ ਜਾ ਰਹੇ। ਦੇਖ ਸਕਦੇ ਹੋ ਲੱਤਾਂ ਦੇਖੋ ਕਿਸ ਤਰ੍ਹਾਂ ਮਾਰ ਰਿਹਾ। ਆਹ ਲੱਤ, ਆਹ ਦੇਖੋ ਲੱਤ ਵੱਜਦੀ ਆ, ਆਹ ਲੱਤ ਦੇ ਨਾਲ ਕੁੱਟਿਆ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਪਿੱਛੇ ਜਾ ਰਹੇ ਨੇ, ਇਹ ਵੀ ਕਦਰ ਕੋਈ ਨਹੀਂ ਛੱਡਣਗੇ ਵੀ ਪੂਰੀ ਜਿਹੜੀ ਆ ਸੇਵਾ ਉਹ ਤਨਦੇਹੀ ਨਾਲ ਕਰਨਗੇ ਉਹਨਾਂ ਦੀ। ਤਾਂ ਤਸਵੀਰਾਂ ਕਿਤੇ ਨਾ ਕਿਤੇ ਡਰਾ ਦੇਣ ਵਾਲੀਆਂ ਤਸਵੀਰਾਂ ਨੇ, ਕਿਤੇ ਨਾ ਕਿਤੇ ਚਿੰਤਾ ਦੀਆਂ ਤਸਵੀਰਾਂ ਨੇ ਕਿ ਕੋਈ ਆਪਣਾ ਹੱਕ ਵੀ ਕਿਸ ਤਰ੍ਹਾਂ ਮੰਗ ਲਵੇ। ਪਰ ਇਹ ਬਿਲਕੁਲ ਮੁੱਖ ਮੰਤਰੀ ਪੰਜਾਬ ਦੇ ਨੱਕ ਥੱਲੋਂ ਦੀ ਬੰਦਾ ਜਿਹੜਾ ਹੈ ਕੱਢ ਕੇ ਲੈ ਗਏ। ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਅਤੇ ਨਾਲ ਜਿਹੜੇ ਪੁਲਿਸ ਅਧਿਕਾਰੀ ਹੈ ਅਤੇ ਮੁੱਖ ਮੰਤਰੀ ਪੰਜਾਬ ਦੇ ਨਾਲ ਨਾਲ ਜਿਹੜੀ ਪਿੱਛੇ ਆਵਾਮ ਤੁਰੀ ਹੈ, ਲੋਕ ਤੁਰੇ ਆ, ਪਰ ਸਿਕਿਉਰਿਟੀ ਆ, ਸਾਰਿਆਂ ਦੀ ਅੱਖ ਉਸ ਪਾਸੇ ਆ, ਦੇਖ ਰਹੇ ਨੇ ਕਿ ਕਿਸ ਪ- ਕਿਸ ਤਰ੍ਹਾਂ ਉਸ ਪਾਸੇ ਉਸ ਨੌਜਵਾਨ ਦੀ ਸੇਵਾ ਹੋ ਰਹੀ ਹੈ ਅਤੇ ਮੁੱਖ ਮੰਤਰੀ ਪੰਜਾਬ ਵੀ ਦੇ ਨਾਲ ਨਾਲ ਮਾਲਵਿੰਦਰ ਕੰਗ ਵੀ ਇਹ ਸਭ ਕੁਝ ਨਜ਼ਾਰਾ ਦੇਖਦੇ ਰਹੇ। ਪਰ ਉਹ ਨੌਜਵਾਨ ਦੀ ਜਿਹੜੀ ਸੇਵਾ ਹੈ, ਕੁੱਟਮਾਰ ਇਸੇ ਤਰ੍ਹਾਂ ਹੁੰਦੀ ਰਹੀ, ਜਿਹਦੇ ਚੱਲਦੇ ਲੋਕਾਂ ਦੇ ਵਿੱਚ ਇਹ ਜ਼ਰੂਰ ਹੈ ਕਿ ਸ਼ਰੇਆਮ ਇੱਦਾਂ ਕਿਉਂ।